ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਪਲੇਨ ਪੀਸ ਦੀ। ਅੱਜ ਫਿਰ ਵੱਡੀ ਆਫਰ ਦੇ ਵਿੱਚ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਹਾਂ ਤੇ ਥੋੜੇ ਜਿਹੇ ਪਾਰਟੀ ਵੇਅਰ ਸੂਟ ਦਿਖਾਵਾਂਗੇ ਜੋ ਆਫਰ ਦੇ ਵਿੱਚ ਲਾ ਚੁੱਕੇ ਹਾਂ ਜੀ ਅਸੀਂ। ਪਲੀਜ਼ ਮੇਰੀ ਵੀਡੀਓ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਸਾਡੀ ਵੀਡੀਓ ਦਾ ਮਿਲ ਸਕੇ ਜੀ। ਠੀਕ ਹੈ ਜੀ, ਲਓ ਜੀ, ਪਹਿਲਾਂ ਤੁਹਾਨੂੰ ਦਿਖਾਵਾਂਗੇ ਥੋੜੇ ਆਫਰ ਵਾਲੇ ਸੂਟ, ਫਿਰ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ ਜੋ ਆਫਰ ਦੇ ਵਿੱਚ ਰਹਿਣਗੇ ਉਹ ਵੀ। ਇਹ ਵਾਲਾ ਜਿਹੜਾ ਸੂਟ ਰਹਿਣ ਵਾਲਾ ਜੀ, ਇਹ ਹੈਗਾ ਜੀ ਬਿਲਕੁਲ ਨੈਚੁਰਲ ਕਰੇਪ ਦੇ ਵਿੱਚ, ਨੈਚੁਰਲ ਕਰੇਪ ਦੇ ਵਿੱਚ ਰਹਿਣ ਵਾਲਾ ਸੂਟ ਹੈ। ਮਹਿੰਦੀ ਕਲਰ ਹੈ, ਜੋ ਮਹਿੰਦੀ ਫੰਕਸ਼ਨ ਲਈ ਬਹੁਤ ਸੋਹਣਾ ਸੂਟ ਰਹਿਣ ਵਾਲਾ, ਪੂਰਾ ਹੈਂਡ ਵਰਕ ਸੂਟ ਹੈ ਜੀ। ਠੀਕ ਹੈ ਜੀ, ਅੱਜ ਤੁਹਾਨੂੰ ਆਫਰ ਵਿੱਚ ਦੇ ਰਹੇ ਹਾਂ, ਤਿੰਨ ਹਜ਼ਾਰ ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਸਿਰਫ ਦੋ ਹਜ਼ਾਰ ਦੇ ਵਿੱਚ। ਠੀਕ ਹੈ ਜੀ, ਤਿੰਨ ਹਜ਼ਾਰ ਵਾਲਾ ਸੂਟ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਦੇ ਰਹੇ ਹਾਂ, ਆਫਰ ਤੇ ਲਗਾਤੇ ਜੀ। ਇਹ ਵਾਲੇ ਸੂਟ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਫਰੰਟ ਹੈ ਜੀ, ਹੈਂਡ ਵਰਕ ਸੂਟ ਹੈ, ਨੀਚੇ ਇੱਕ ਪੂਰਾ ਘੇਰਾ ਫੁੱਲ ਹੈਵੀ ਹੈ ਜੀ। ਠੀਕ ਹੈ ਜੀ, ਦੋ ਪੈਨਲਸ ਜਾ ਰਹੇ ਆ, ਪੂਰਾ ਫੁੱਲ ਹੈਵੀ ਸ਼ਰਟ ਹੈ ਜੀ ਤੇ ਨੈਚੁਰਲ ਕਰੇਪ ਦੇ ਵਿੱਚ ਰਹਿਣ ਵਾਲਾ ਆਲ ਓਵਰ ਸੂਟ ਹੈ। ਬਾਜੂ ਦੇਖੋ ਜੀ, ਬਾਜੂ ਵੀ ਪੂਰੀਆਂ ਫੁੱਲ ਹੈਵੀ ਬਣੀਆਂ ਹੋਈਆਂ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਬਾਜੂ ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ। ਦੁਪੱਟਾ ਵੀ ਚਨੂਨ ਸ਼ਿਫੋਨ ਦਾ ਰਹਿਣ ਵਾਲਾ ਜੀ, ਦੇਖ ਸਕਦੇ ਹੋ ਪੂਰਾ ਡਬਲ ਦੁਪੱਟਾ ਰਹੂਗਾ, ਫੋਰ ਸਾਈਡ ਵਰਕ ਮਿਲਣ ਵਾਲਾ, ਦੇਖ ਸਕਦੇ ਹੋ ਜੀ, ਹੈਂਡ ਵਰਕ ਟੱਚ ਦੁਪੱਟਾ ਰਹੂਗਾ, ਫੁੱਲ ਹੈਵੀ ਦੁਪੱਟਾ ਜੀ। ਦੇਖ ਸਕਦੇ ਹੋ ਤੁਸੀਂ ਦੁਪੱਟੇ ਦੀ ਲੈਸ ਫਿਨਿਸ਼ਿੰਗ ਦਿੱਤੀ ਗਈ ਹੈ, ਲੈਸ ਲਗਾ ਕੇ ਵੀ ਚੈੱਕ ਕਰੋ ਜੀ। ਠੀਕ ਹੈ ਜੀ, ਫਿਨਿਸ਼ਿੰਗ ਲਗਾ ਕੇ ਪੂਰੀ ਲੈਸ ਦਿੱਤੀ ਗਈ ਹੈ, ਫੁੱਲ ਹੈਵੀ ਦੁਪੱਟਾ ਰਹਿਣ ਵਾਲਾ ਜੀ ਚਨੂਨ ਸ਼ਿਫੋਨ ਦਾ ਤੇ ਪ੍ਰਾਈਸ ਦੇ ਰਹੇ ਆ ਸਿਰਫ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਦੇ ਰਹੇ ਆ ਜੀ ਅਸੀਂ। ਠੀਕ ਹੈ ਜੀ, ਤਿੰਨ ਹਜ਼ਾਰ ਵਾਲਾ ਸੂਟ ਤੁਹਾਨੂੰ ਦੇ ਰਹੇ ਆ ਸਿਰਫ ਦੋ ਹਜ਼ਾਰ ਦੇ ਵਿੱਚ। ਆਫਰ ਹੈ ਜੀ, ਤੁਸੀਂ ਇਸ ਆਫਰ ਦਾ ਲਾਭ ਲੈ ਸਕਦੇ ਹੋ, ਫੰਕਸ਼ਨ ਦੇ ਲਈ ਸੂਟ ਆਪਣੇ ਸਾਡੇ ਕੋਲੋਂ ਲੈ ਸਕਦੇ ਹੋ। ਇੱਕ ਕਲਰ ਆ ਗਿਆ ਇਹਦੇ ਵਿੱਚ, ਇਹ ਵਾਲਾ ਫਰੋਜ਼ੀ ਕਲਰ ਮਿਲੂਗਾ ਤੁਹਾਨੂੰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਫਰੋਜ਼ੀ। ਦੇਖੋ ਜੀ, ਇਹ ਵਾਲਾ ਦੁਪੱਟਾ ਮਿਲਣ ਵਾਲਾ ਜੀ, ਇਹ ਵਾਲੀ ਸ਼ਰਟ ਮਿਲਣ ਵਾਲੀ ਹੈ ਜੀ, ਪੂਰੀ ਫੁੱਲ ਹੈਵੀ ਸ਼ਰਟ ਮਿਲਣ ਵਾਲੀ ਹੈ ਤੁਹਾਨੂੰ। ਦੋ ਤਿੰਨ ਹਜ਼ਾਰ ਵਾਲਾ ਸੂਟ ਦੋ ਹਜ਼ਾਰ ਦੇ ਵਿੱਚ ਮਿਲ ਰਿਹਾ ਜੀ। ਠੀਕ ਹੈ ਜੀ, ਇੱਕ ਫਰੋਜ਼ੀ ਕਲਰ ਮਿਲਣ ਵਾਲਾ, ਇੱਕ ਇਹਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਪਿੰਕ। ਠੀਕ ਹੈ ਜੀ, ਪਿੰਕ ਸ਼ੇਡ ਦੇ ਵਿੱਚ ਮਿਲਣ ਵਾਲਾ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਵਾਲਾ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਠੀਕ ਹੈ ਜੀ, ਪਿੰਕ ਕਲਰ ਮਿਲਣ ਵਾਲਾ, ਪੂਰਾ ਫੁੱਲ ਹੈਵੀ ਚਨੂਨ ਸ਼ਿਫੋਨ ਦਾ ਰਹਿਣ ਵਾਲਾ ਦੁਪੱਟਾ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਚਨੂਨ ਸ਼ਿਫੋਨ ਦਾ ਦੁਪੱਟਾ ਰਹਿਣ ਵਾਲਾ, ਫਰੋਜ਼ੀ ਕਲਰ ਮਿਲੂਗਾ ਤੇ ਪਿੰਕ ਕਲਰ ਮਿਲੂਗਾ ਤੇ ਮਹਿੰਦੀ ਕਲਰ ਮਿਲੂਗਾ, ਤਿੰਨ ਕਲਰ ਅਵੇਲੇਬਲ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ।
ਉਹ ਵੀ ਅਸੀਂ ਆਫਰ ਦੇ ਵਿੱਚ ਲਗਾ ਚੁੱਕੇ ਹਾਂ ਜੀ। ਪਲੇਨ ਪੀਸ ਬਹੁਤ ਸੋਹਣੇ ਪਲੇਨ ਪੀਸ ਰਹਿਣ ਵਾਲੇ ਆ ਜੀ। ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਰੈਡੀ ਕਰੋ, ਠੀਕ ਹੈ ਜੀ। ਵਰਕ ਵੀ ਕਰਵਾ ਸਕਦੇ ਹੋ ਸੂਟ ਦੇ ਉੱਪਰ, ਹੈਂਡ ਵਰਕ ਵੀ ਕਰਵਾ ਸਕਦੇ ਇਹਨਾਂ ਪੀਸਾਂ ਦੇ ਉੱਪਰ ਤੁਸੀਂ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਉਣ ਲੱਗੇ ਆ, ਦੇਖ ਸਕਦੇ ਹੋ ਤੁਸੀਂ, ਬੜੇ ਸੋਹਣੇ ਜਿਹੇ ਪੀਸ ਲੈ ਕੇ ਆਏ ਤੁਹਾਡੇ ਵਾਸਤੇ, ਚੈੱਕ ਕਰੋ। ਹਾਂਜੀ, ਰੈੱਡ ਕਲਰ ਦੇ ਵਿੱਚ ਰਹਿਣ ਵਾਲਾ ਸ਼ਿਮਰ ਦਾ ਪੀਸ ਹੈ, ਦੇਖ ਸਕਦੇ ਹੋ ਤੁਸੀਂ। ਕੱਟ ਰਹਿਣ ਵਾਲੀ ਹੈ ਚਾਰ ਤੋਂ ਲੈ ਕੇ ਸਵਾ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਕੱਟ ਰਹੂਗੀ ਜੀ, ਦੇਖ ਸਕਦੇ ਹੋ ਸ਼ਿਮਰ 'ਚ। ਤੇ ਆਫਰ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ, ਆਫਰ ਉਹੀ ਰਹੂਗੀ। ਜੇਕਰ ਤੁਸੀਂ ਇੱਕ ਪੀਸ ਲੈ ਰਹੇ ਹੋ ਤੁਹਾਨੂੰ ਡੇਢ ਸੌ ਦਾ ਪੈਣ ਵਾਲਾ ਹੈ। ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਢਾਈ ਸੌ ਦੇ ਦੋ ਪੈਣ ਵਾਲੇ ਆ। ਜੇਕਰ ਤੁਸੀਂ ਪੰਜ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਪੰਜ ਸੌ ਦੇ ਪੰਜ ਸੂਟ ਪੈਣ ਵਾਲੇ ਆ ਜੀ। ਦੇਖੋ ਜੀ, ਇਹ ਵਾਲੀ ਆਊਗੀ ਚਨੂਨ ਦੇ ਵਿੱਚ, ਇਹ ਚਨੂਨ ਦੇ ਵਿੱਚ ਰਹਿਣ ਵਾਲਾ ਪੀਸ ਹੈ ਇਹ, ਠੀਕ ਹੈ ਜੀ। ਇਹ ਆਊਗਾ ਕ੍ਰਸ਼ ਸ਼ਿਮਰ ਦੇ ਵਿੱਚ, ਲੈਮਨ ਕਲਰ ਆਊਗਾ ਜੀ, ਲੈਮਨ ਕਲਰ ਹੈ ਕ੍ਰਸ਼ ਸ਼ਿਮਰ ਦੇ ਵਿੱਚ। ਪਿੰਕ ਮਿਲੂਗਾ ਕ੍ਰਸ਼ ਦੇ ਵਿੱਚ, ਪਿੰਕ ਸ਼ੇਡ ਦੇ ਵਿੱਚ ਮਿਲਣ ਵਾਲਾ ਕ੍ਰਸ਼ 'ਚ। ਇਹ ਵੀ ਕ੍ਰਸ਼ ਦੇ ਵਿੱਚ ਮਿਲਣ ਵਾਲਾ ਮਜੈਂਟਾ ਸ਼ੇਡ ਹੈ, ਰਾਣੀ ਸ਼ੇਡ ਰਹਿਣ ਵਾਲਾ, ਕ੍ਰਸ਼ ਦੇ ਵਿੱਚ ਹੀ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਸ਼ਿਮਰ ਦੇ ਵਿੱਚ ਮਿਲੂਗਾ। ਇਹ ਰੈੱਡ ਹੈ ਜੀ, ਦੇਖ ਤੁਸੀਂ ਰੈੱਡ ਲੈ ਸਕਦੇ ਹੋ ਤੁਸੀਂ। ਇਹਦੀ ਬਾਟਮ ਜਿਵੇਂ ਤੁਸੀਂ ਸ਼ਿਮਰ ਦਾ ਪੀਸ ਲੈ ਸਕਦੇ ਹੋ ਰੈੱਡ ਸਾਡੇ ਕੋਲੋਂ, ਤੇ ਉਹਦੇ ਪੀਸ ਦੇ ਨਾਲ ਤੁਸੀਂ ਲੈ ਸਕਦੇ ਹੋ ਇਹ ਵਾਲਾ ਪੀਸ ਸਾਡੇ ਕੋਲੋਂ, ਠੀਕ ਹੈ ਜੀ। ਇਹਦੀ ਤੁਸੀਂ ਵੇਖੋ ਬਾਟਮ ਵੀ ਬਣਾ ਸਕਦੇ ਹੋ ਸੂਟ ਇਸ ਵਾਲੇ ਪੀਸ ਦੀ, ਤੇ ਦੁਪੱਟਾ ਵੀ ਲੈ ਸਕਦੇ ਹੋ। ਦੇਖੋ ਜੇਕਰ ਤੁਸੀਂ ਆਹ ਪੀਸ ਲੈ ਰਹੇ ਹੋ, ਇਹਦੀ ਸ਼ਰਟ ਰੈਡੀ ਕਰ ਲਓ ਜੀ। ਆਹ ਦੇਖੋ ਇਹਦਾ ਕਿੰਨਾ ਸੋਹਣਾ ਬਾਰਡਰ ਬਣਿਆ ਹੋਇਆ ਇਹ ਵਾਲੇ ਪੀਸ ਦਾ, ਇਹਨੂੰ ਦੁਪੱਟਾ ਬਣਾ ਲਓ, ਠੀਕ ਹੈ। ਇਦਾਂ ਹੀ ਇਹਦੀ ਮੂਹਰੀ ਤੇ ਲਿਆ ਕੇ ਇਹਨੂੰ ਇਹਦੀ ਬਾਟਮ ਬਣਾ ਲਓ ਜੀ, ਠੀਕ ਹੈ ਜੀ। ਬਾਟਮ ਬਣਾ ਸਕਦੇ ਹੋ ਤੁਸੀਂ ਤੇ ਦੁਪੱਟਾ ਵੀ ਬਣਾ ਸਕਦੇ ਹੋ, ਦੋ ਪੀਸ ਲੈ ਸਕਦੇ ਹੋ ਜੀ। ਇਹ ਵੀ ਰਹੂਗਾ ਮਿੱਠਾ ਜਿਹਾ ਮਿੱਠਾ ਜਿਹਾ ਪੀਲਾ ਜਿਹਾ ਕਲਰ ਰਹਿਣ ਵਾਲਾ ਕ੍ਰਸ਼ ਦੇ ਵਿੱਚ, ਬਹੁਤ ਪਿਆਰਾ ਕਲਰ ਰਹੂਗਾ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਸ਼ਿਮਰ ਪੀਸ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਹਲਦੀ ਫੰਕਸ਼ਨ ਦੇ ਲਈ ਬਹੁਤ ਪਿਆਰੇ ਸੂਟ ਬਣਦੇ ਆ, ਲੈਸਾਂ ਲਗਾ ਕੇ ਸੂਟ ਰੈਡੀ ਕਰ ਲਓ ਜੀ, ਬਹੁਤ ਪਿਆਰੇ ਸੂਟ ਬਣਨਗੇ। ਇਹ ਵਾਲਾ ਰਹੂਗਾ ਚਨੂਨ ਦੇ ਵਿੱਚ ਲੈਮਨ ਕਲਰ, ਠੀਕ ਹੈ ਜੀ, ਲੈਮਨ ਕਲਰ ਹੈ ਚਨੂਨ ਦੇ ਵਿੱਚ। ਇਹ ਵਾਲਾ ਵੀ ਰੈੱਡ ਪੀਸ ਦੁਬਾਰਾ ਫੇਰ ਆ ਗਿਆ, ਐਦਾਂ ਬਾਰਡਰ ਬਣਿਆ ਹੋਇਆ ਜੀ। ਦੁਪੱਟੇ ਬਣਾ ਲਓ ਇਹਦੇ, ਬੜੇ ਪਿਆਰੇ ਜਿਹੇ ਸ਼ਿਮਰ ਦੇ ਦੁਪੱਟੇ ਬਣਨਗੇ, ਠੀਕ ਹੈ। ਜੇਕਰ ਜੇਕਰ ਤੁਸੀਂ ਇਸ ਬਾਰਡਰ ਨੂੰ ਸ਼ਰਟ ਤੇ ਲਗਾਉਣਾ ਚਾਹੁੰਦੇ ਤਾਂ ਸ਼ਰਟ ਤੇ ਵੀ ਲਗਾ ਸਕਦੇ ਹੋ। ਇਹ ਵੀ ਮਸਟਰਡ ਸ਼ੇਡ ਦੇ ਵਿੱਚ ਆਊਗਾ, ਸ਼ਿਮਰ ਦੇ ਵਿੱਚ ਪੀਸ ਰਹੂਗਾ ਜੀ, ਮਸਟਰਡ ਸ਼ੇਡ ਚ ਆਊਗਾ, ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪੀਸ ਹੈ।
ਇਹ ਤੁਹਾਨੂੰ ਮਿਲੂਗਾ ਜੀ ਜਾਰਜੱਟ ਦੇ ਵਿੱਚ। ਇਹ ਵੀ ਤੁਹਾਨੂੰ ਸੌ ਰੁਪਏ ਦਾ ਪੀਸ ਮਿਲੂਗਾ ਜੇਕਰ ਤੁਸੀਂ ਪੰਜ ਸੂਟ ਲੈ ਰਹੇ ਹੋ ਸਾਡੇ ਕੋਲੋਂ। ਸੌ ਰੁਪਏ ਦਾ ਪੀਸ ਮਿਲਣ ਵਾਲਾ ਜੀ, ਜਾਰਜੱਟ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਵੀ ਜਾਰਜੱਟ ਦੇ ਵਿੱਚ ਰਹਿਣ ਵਾਲਾ, ਇਹ ਵੀ ਤੁਹਾਨੂੰ ਸੌ ਰੁਪਏ ਦਾ ਪੈਣਾ ਜੇਕਰ ਤੁਸੀਂ ਸਾਡੇ ਕੋਲੋਂ ਪੰਜ ਸੂਟ ਲੈ ਰਹੇ ਹੋ। ਪੰਜ ਸੂਟ ਬਾਏ ਕਰੋਗੇ, ਸੌ ਰੁਪਏ ਦਾ ਸੂਟ ਪੈਣਾ। ਇਹ ਵਾਲਾ ਜਿਹੜਾ ਨੀਚੇ ਚੈਸਟ ਤੇ ਵਰਕ ਆਉਣਾ ਜੀ, ਉੱਪਰ ਨੈਕ ਬਣਨਾ ਇਹਦਾ ਇੱਥੇ। ਠੀਕ ਹੈ ਜੀ, ਚੈਸਟ ਦਾ ਵਰਕ ਹੈ ਜੀ ਇਹ। ਇਹ ਵੀ ਜਾਰਜੱਟ ਦਾ ਪੀਸ ਰਹੂਗਾ। ਜੇ ਪੰਜ ਪੀਸ ਲਓਗੇ ਸਿਰਫ ਸੌ ਰੁਪਏ ਦਾ ਪਊਗਾ ਜੀ, ਇੱਕ ਲਓਗੇ ਡੇਢ ਸੌ ਦਾ ਪਊਗਾ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਮਜੈਂਟਾ ਸ਼ੇਡ ਦੇ ਵਿੱਚ ਸ਼ਿਮਰ ਚ, ਸ਼ਿਮਰ ਚ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਇਹ ਵੀ ਸ਼ਿਮਰ ਚ ਰਹੂਗਾ, green colour, dark green colour ਹੈ ਜੀ। ਇਹ ਰਹੂਗਾ ਜੀ ਸਿਲਕ ਖਾਦੀ ਦੇ ਵਿੱਚ ਰੈੱਡ ਕਲਰ ਰਹੂਗਾ ਜੀ। ਠੀਕ ਹੈ ਜੀ, ਇਹ ਪੀਚ ਕਲਰ ਦੇ ਵਿੱਚ ਰਹਿਣ ਵਾਲਾ ਸ਼ਿਮਰ ਚ, ਪੀਚ ਕਲਰ ਚ ਰਹੂਗਾ ਸ਼ਿਮਰ ਚ। ਇਹ ਵੀ ਗ੍ਰੀਨ ਕਲਰ 'ਚ, ਇਹ ਵੀ ਗ੍ਰੀਨ ਕਲਰ 'ਚ ਰਹਿਣ ਵਾਲਾ ਸ਼ਿਮਰ ਦੇ ਵਿੱਚ, ਦੇਖ ਸਕਦੇ ਹੋ ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਠੀਕ ਹੈ ਜੀ। ਹਾਂਜੀ, ਇਹ ਲਵੈਂਡਰ ਕਲਰ ਦੇ ਵਿੱਚ ਹੈ, ਜਾਰਜੱਟ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਲਾਈਟ ਆਉਂਦਾ ਵੀਡੀਓ ਦੇ ਵਿੱਚ ਪਰ ਲਵੈਂਡਰ ਕਲਰ ਹੈ ਇਹ। ਠੀਕ ਹੈ ਜੀ, ਜਾਰਜੱਟ ਦੇ ਵਿੱਚ ਰਹੂਗਾ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਚਨੂਨ ਸ਼ਫੂਨ ਦੇ ਵਿੱਚ ਰਹਿਣ ਵਾਲਾ ਪੀਸ ਹੈ, ਮਸਟਰਡ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲਾ ਦੇਖੋ ਜੀ, ਇਹ ਵੀ ਚਨੂਨ ਦੇ ਵਿੱਚ ਰਹੂਗਾ, ਬਿਸਕਟੀ ਜੀ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਰਹੂਗਾ ਇਹ ਸਕਿਨ ਸ਼ੇਡ ਦੇ ਵਿੱਚ। ਇਹ ਰੈੱਡ ਹੈ ਸ਼ਿਮਰ ਦੇ ਵਿੱਚ। ਇਹ ਲੈਮਨ ਕਲਰ ਰਹਿਣ ਵਾਲਾ, ਕ੍ਰਸ਼ ਦੇ ਵਿੱਚ ਰਹੂਗਾ ਲੈਮਨ ਕਲਰ, ਦੇਖ ਸਕਦੇ ਹੋ। ਇਹ ਮਜੈਂਟਾ ਸ਼ੇਡ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਮਜੈਂਟਾ ਸ਼ੇਡ ਦੇ ਵਿੱਚ ਰਹਿਣ ਵਾਲਾ, ਥੋੜੀ ਜਿਹੀ ਡਲ ਸ਼ਿਮਰ ਹੈ ਇਹਦੇ ਵਿੱਚ, ਬਹੁਤ ਪਿਆਰਾ ਪੀਸ ਰਹੂਗਾ ਜੀ। ਇਹ ਵੀ ਰਹੂਗਾ ਆਬੂ ਦਾਈ ਦੇ ਵਿੱਚ, ਇਹ ਵਾਲਾ ਪੀਸ ਆਬੂ ਦਾਊ ਦੇ ਵਿੱਚ ਰਹਿਣ ਵਾਲਾ ਲੈਮਨ ਜਿਹਾ ਕਲਰ ਹੈ, ਮਿੱਠਾ ਜਿਹਾ ਯੈਲੋ ਕਲਰ। ਠੀਕ ਹੈ ਜੀ, ਇਹ ਗੋਲਡਨ ਕ੍ਰਸ਼ ਦੇ ਵਿੱਚ ਰਹਿਣ ਵਾਲਾ, ਗੋਲਡ ਕ੍ਰਸ਼ ਦੇ ਵਿੱਚ ਰਹੂਗਾ ਜੀ। ਹਲਦੀ ਫੰਕਸ਼ਨ ਦੇ ਲਈ ਬਹੁਤ ਸੋਹਣੇ ਸੂਟ ਰੈਡੀ ਹੋਣੇ ਆ ਜੀ, ਲਹਿੰਗਾ ਚੋਲੀ ਰੈਡੀ ਕਰ ਲਓ, ਲਹਿੰਗੇ ਬਣਾ ਲਓ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ, ਇਹ ਵਾਲਾ ਜਿਹੜਾ ਪੀਸ ਰਹਿਣ ਵਾਲਾ ਇਹ ਰਹੂਗਾ ਜੀ ਵਚਿੱਤਰਾ ਸ਼ਲਕ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਇਹ ਕਲਰ ਬੜਾ ਪਿਆਰਾ ਜਿਹਾ ਰਹੂਗਾ ਜੀ, ਬਹੁਤ ਪਿਆਰਾ ਔਰੰਜ, ਲਾਈਟ ਔਰੰਜ ਜੀ ਸ਼ੇਡ ਹੈ ਜੀ ਇਹਦੀ। ਠੀਕ ਹੈ ਜੀ, ਇਹ ਵੀ ਕ੍ਰਸ਼ ਸ਼ਿਮਰ ਚ ਰਹਿਣ ਵਾਲਾ, ਇਹ ਰੈੱਡ ਸ਼ੇਡ ਦੇ ਵਿੱਚ ਰਹੂਗਾ ਸ਼ਿਮਰ ਚ, ਦੇਖ ਸਕਦੇ ਹੋ ਰੈੱਡ ਸ਼ੇਡ ਦੇ ਵਿੱਚ ਰਹੂਗਾ। ਇਹ ਪੈਰਟ ਜਿਹਾ ਸ਼ੇਡ, ਮਹਿੰਦੀ ਪੈਰਟ ਜਿਹਾ ਸ਼ੇਡ ਹੈ ਜੀ, ਸ਼ਿਮਰ ਦੇ ਵਿੱਚ ਰਹਿਣ ਵਾਲਾ ਮਹਿੰਦੀ ਪੈਰਟ ਸ਼ੇਡ ਹੈ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਕ੍ਰਸ਼, ਕ੍ਰਸ਼ ਗੋਲਡ, ਗੋਲਡ ਜਿਹਾ ਕਲਰ ਹੈ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਮਸਟਰਡ ਗੋਲਡ ਕਲਰ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਮਸਟਰਡ ਗੋਲਡ ਕਲਰ ਹੈ ਜੀ, ਕ੍ਰਸ਼ ਸ਼ਿਮਰ ਚ ਰਹਿਣ ਵਾਲਾ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਵੈਲਵਟ ਵਾਲਾ ਪੀਸ ਹੈ। ਠੀਕ ਹੈ ਜੀ, ਇਹ ਵੈਲਵਟ ਦੀ ਤਰ੍ਹਾਂ ਰਹਿਣ ਵਾਲਾ, ਵੈਲਵਟ ਦੀ ਤਰ੍ਹਾਂ ਪੀਸ ਹੈ ਜੀ, ਸ਼ਿਮਰ ਟੱਚ ਦੇ ਵਿੱਚ ਰਹੂਗਾ ਜੀ। ਲੈਮ ਬੜਾ ਸੋਹਣਾ ਜਿਹਾ ਹਲਦੀ ਕਲਰ ਲਈ ਤੁਸੀਂ ਰੈਡੀ ਕਰ ਸਕਦੇ ਹੋ ਸੂਟ। ਇਹ ਵਾਲਾ ਰਹੂਗਾ ਜੀ, ਇਹ ਵਾਲਾ ਪੀਸ ਰਹੂਗਾ ਜੀ ਇਹ ਜਿੰਮੀ ਚੂ ਚ ਰਹੂਗਾ ਜੀ, ਰੈੱਡ ਕਲਰ ਜਿੰਮੀ ਚੂ ਚ ਰਹਿਣ ਵਾਲਾ। ਇਹ ਵੀ ਵੈਲਵਟ ਦੀ ਤਰ੍ਹਾਂ ਪੀਸ ਹੈ ਜੀ, ਜੋ ਵੈਲਵਟ ਵਾਲੇ ਪਹਿਲਾਂ ਸਟੱਫ ਆਇਆ ਸੀ ਉਹ ਵਾਲਾ ਪੀਸ ਹੈ ਜੀ। ਇਹ ਕਲਰ ਦੇਖੋ ਬੜਾ ਪਿਆਰਾ ਜਿਹਾ ਜੀ, ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਲੈਮਨ ਸ਼ੇਡ ਹੈ। ਇਹ ਗ੍ਰੀਨ ਪੀਸ ਰਹੂਗਾ ਜੀ, ਗ੍ਰੀਨ ਦੇ ਕਲਰ 'ਚ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ, ਦੋ ਪੀਸ ਲੈ ਸਕਦੇ ਹੋ। ਇਹ ਵੀ ਜਿੰਮੀ ਚੂ ਚ ਰਹੂਗਾ, ਡਬਲ ਸ਼ੇਡਡ ਪੀਸ ਹੈ ਜੀ। ਇਹ ਦੇਖ ਸਕਦੇ ਹੋ, ਡਬਲ ਸ਼ੇਡਡ ਪੀਸ ਹੈ, ਇਹ ਜਿੰਮੀ ਚੂ ਚ ਰਹੂਗਾ ਜੀ। ਇਹ ਵੀ ਸ਼ਿਮਰ ਚ ਰਹਿਣ ਵਾਲਾ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਜਿੰਮੀ ਚੂ ਚ, ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਹੈ। ਇਹ ਵਾਈਨ ਦੇ ਵਿੱਚ ਰਹੂਗਾ ਜੀ। ਇਹ ਵਾਲੀ ਤੁਸੀਂ ਇਹਦੇ ਨਾਲ ਮੈਚਿੰਗ ਬਾਟਮ ਲੈ ਲਓ, ਨਾਲ ਦੁਪੱਟਾ ਬਣਾ ਲਓ ਜੀ। ਠੀਕ ਹੈ ਜੀ, ਦੋ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਲਊਗਾ ਮਸਟਰਡ ਸ਼ੇਡ, ਐਦਾਂ ਤੁਸੀਂ ਇਹ ਥੋੜਾ ਡਲ ਦੇ ਵਿੱਚ ਰਹੂਗਾ, ਦੋ ਪੀਸ ਲੈ ਲਓ ਜੀ, ਦੁਪੱਟਾ ਰੈਡੀ ਕਰ ਲਓ, ਬਾਟਮ ਬਣਾ ਲਓ। ਠੀਕ ਹੈ ਜੀ, ਬਹੁਤ ਵੱਡੀ ਆਫਰ ਰਹਿ ਰਹੀ ਹੈ ਤੁਹਾਡੇ ਵਾਸਤੇ ਪੀਸਾਂ ਦੀ। ਪੰਜ ਸੂਟ ਲੈ ਰਹੇ ਹੋ ਸਿਰਫ ਪੰਜ ਸੌ ਦੇ ਵਿੱਚ ਪੈਣ ਵਾਲੇ ਆ ਜੀ। ਐਦਾਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਇਹ ਵਾਲੀ ਮੈਚਿੰਗ ਦੇਖੋ ਬਹੁਤ ਪਿਆਰੀ ਆਪਸ ਵਿੱਚ। ਠੀਕ ਹੈ ਜੀ, ਆਪਸ ਵਿੱਚ ਆ ਬਾਟਮ ਬਣਾ ਲਓ, ਵਿੱਚੋਂ ਦੁਪੱਟਾ ਬਣਾ ਲਓ ਜੀ, ਬਹੁਤ ਪਿਆਰੇ ਸੂਟ ਬਣਨ ਵਾਲੇ ਆ। ਇਹ ਵਾਲਾ ਦੇਖੋ, ਇਹ ਵੀ ਵਾਈਨ ਸ਼ੇਡ ਹੈ, ਵਾਈਨ ਸ਼ੇਡ ਦੇ ਵਿੱਚ ਰਹਿਣ ਵਾਲਾ ਸ਼ਿਮਰ ਚ। ਠੀਕ ਹੈ ਜੀ, ਰੈੱਡ ਵਿੱਚ ਰਹੂਗਾ, ਐਦਾਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ, ਦੋ ਦੋ ਪੀਸ ਬਾਏ ਕਰੋ ਜੀ, ਵਿੱਚੋਂ ਦੁਪੱਟੇ ਬਣਾ ਸਕਦੇ ਹੋ, ਅਲੱਗ ਤੋਂ ਦੁਪੱਟੇ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਇਹ ਵਾਲਾ ਦੇਖੋ ਜੀ, ਮੋਰ ਪੰਖੀਆ ਕਲਰ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ ਜੀ, ਇੱਕ ਇਹ ਵਾਲੀ ਸ਼ੇਡ ਹੈ, ਇਹਦੇ ਨਾਲ ਵੀ ਤੁਹਾਨੂੰ ਐਦਾਂ ਦੁਪੱਟਾ ਲੈ ਲਓ ਜੀ, ਬਾਟਮ ਬਣਾ ਲਓ, ਬਹੁਤ ਸੋਹਣੇ ਪੀਸ ਰਹਿਣ ਵਾਲੇ ਆ ਜੀ, ਐਦਾਂ ਮੈਚਿੰਗ ਸੂਟ ਬਣਾ ਸਕਦੇ ਹੋ। ਠੀਕ ਹੈ ਜੀ, ਇਹ ਵਾਈਨ ਸ਼ੇਡ ਦੇ ਵਿੱਚ ਆਊ, ਕ੍ਰਸ਼ ਦੇ ਵਿੱਚ ਇਹ ਡੱਲ ਆ ਰਿਹਾ ਵਾਈਨ ਸ਼ੇਡ। ਠੀਕ ਹੈ ਜੀ, ਇਹ ਵਾਲਾ ਤੁਸੀਂ ਸ਼ਰਟ ਬਣਾ ਲਓ, ਐਦਾਂ ਮੈਚਿੰਗ ਲੈ ਸਕਦੇ ਹੋ ਦੋਨੋਂ ਪੀਸ। ਠੀਕ ਹੈ ਜੀ, ਦੋਨੋਂ ਪੀਸ ਤੁਸੀਂ ਮੈਚਿੰਗ ਲੈ ਸਕਦੇ ਹੋ। ਇਸ ਤੋਂ ਅਗਲਾ ਪੀਸ ਰਹਿਣ ਵਾਲਾ ਹੈ ਮਹਿੰਦੀ ਸ਼ੇਡ ਦੇ ਵਿੱਚ ਰਹੂਗਾ ਜੀ, ਇਹ ਮਹਿੰਦੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਆਹ ਵਾਲਾ ਕਲਰ ਦੇਖੋ ਜੀ, ਨਿਊ ਜੀ ਸ਼ੇਡ ਦੇ ਵਿੱਚ ਰਹਿਣ ਵਾਲਾ, ਇਹਨੂੰ ਗ੍ਰੀਨ ਜਿਹਾ ਕਲਰ ਕਹਿ ਸਕਦੇ ਹਾਂ, ਜਿਹਨੂੰ ਆਪਾਂ ਜ਼ਹਿਰਮੋਰਾ ਵੀ ਕਹਿ ਸਕਦੇ ਹਾਂ ਇਹ ਵਾਲਾ ਕਲਰ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵਾਲੇ ਤੁਸੀਂ ਪੀਸ ਦੋਨੋਂ ਲੈ ਸਕਦੇ ਹੋ ਸਾਡੇ ਕੋਲੋਂ, ਦੁਪੱਟਾ ਬਣਾ ਲਓ। ਠੀਕ ਹੈ ਜੀ, ਬਾਟਮ ਬਣਾ ਲਓ, ਨਾਲ ਦੁਪੱਟਾ ਲੈ ਸਕਦੇ ਹੋ ਤੁਸੀਂ। ਇਹ ਜਿੰਮੀ ਚੂ ਦੇ ਵਿੱਚ ਰਹਿਣ ਵਾਲਾ ਹੈ, ਰਾਣੀ ਸ਼ੇਡ ਹੈ ਜੀ, ਜਿੰਮੀ ਚੂ ਦੇ ਵਿੱਚ ਰਹੂਗਾ। ਇਹ ਵੀ ਜਿੰਮੀ ਚੂ ਦੇ ਵਿੱਚ ਰਹੂਗਾ, ਬਹੁਤ ਪਿਆਰਾ ਪੀਸ ਹੈ ਜੀ, ਜਿੰਮੀ ਚੂ ਚ ਰਹਿਣ ਵਾਲਾ ਹੈ। ਇਹ ਕ੍ਰਸ਼ ਚ ਮਿਲੂਗਾ, ਇਹ ਕ੍ਰਸ਼ ਦਾ ਪੀਸ ਰਹਿਣ ਵਾਲਾ ਹੈ। ਇਹ ਰੈੱਡ ਸ਼ਿਮਰ ਦਾ ਜੀ, ਐਦਾਂ ਨਾਲ ਮੈਚਿੰਗ ਕਰ ਸਕਦੇ ਹੋ, ਆਪਸ ਵਿੱਚ ਕੰਟਰਾਸਟ ਕਰਕੇ ਬਾਟਮ ਦੁਪੱਟਾ ਬਣਾ ਸਕਦੇ ਹੋ, ਬੜੇ ਸੋਹਣੇ ਜਿਹੇ ਪੀਸ ਰਹਿਣਗੇ। ਦੇਖੋ ਜੀ, ਇਹ ਵਾਲੀ ਬਾਟਮ ਕਰ ਲਓ, ਦੁਪੱਟਾ ਕਰ ਲਓ, ਇਹ ਸ਼ਰਟ ਕਰ ਲਓ ਜੀ, ਬਹੁਤ ਸੋਹਣੇ ਪੀਸ ਬਣਨੇ ਆ। ਦੁਪੱਟੇ ਉੱਪਰ ਸ਼ਿਮਰ ਦੀ ਪੱਟੀ ਵੀ ਲਗਾ ਸਕਦੇ ਹੋ ਤੁਸੀਂ। ਇਹ ਦੇਖੋ ਜੀ, ਲੈਮਨ ਜਿਹਾ ਕਲਰ ਹੈ, ਇਹ ਔਰੇਂਜ ਸ਼ੇਡ ਦੇ ਵਿੱਚ ਆਊਗਾ।
ਠੀਕ ਹੈ ਜੀ, ਇਹ ਵਾਲਾ ਦੇਖੋ ਬਲੂ ਸ਼ੇਡ ਦੇ ਵਿੱਚ ਰਹਿਣ ਵਾਲਾ, ਇਹ ਬਲੂ ਸ਼ੇਡ ਦੇ ਵਿੱਚ ਆਊਗਾ ਪੀਸ। ਠੀਕ ਹੈ ਜੀ, ਇਹ ਜਾਰਜਟ ਦੇ ਵਿੱਚ ਆਉਣਾ, ਸੀ ਗ੍ਰੀਨ ਕਲਰ ਹੈ, ਬੋਟਲ ਗ੍ਰੀਨ ਕਲਰ ਹੈ। ਇਹ ਦੋਨੇ ਪੀਸ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਤੁਸੀਂ ਏਦਾਂ ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ, ਨਾਲ ਹੀ ਦੁਪੱਟਾ ਬਣਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਦੋਨੋਂ ਪੀਸ ਤੁਸੀਂ ਆਪਸ ਵਿੱਚ ਦੁਪੱਟਾ ਬਣਾ ਲਓ, ਬਾਟਮ ਬਣਾ ਲਓ, ਏਦਾਂ ਮੈਚਿੰਗ ਕਰਕੇ ਦੋਨੋਂ ਦੋਨੋਂ ਪੀਸ ਲੈ ਸਕਦੇ ਹੋ। ਸਿਰਫ ਤੁਹਾਨੂੰ ਪੰਜ ਸੌ ਦੇ ਪੰਜ ਸੂਟ ਪੈਣ ਵਾਲੇ ਆ। ਬਹੁਤ ਵੱਡੀ ਆਫਰ ਰਹਿ ਰਹੀ ਹੈ, ਇਸ ਆਫਰ ਦਾ ਤੁਸੀਂ ਲਾਭ ਲੈ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਆਫ ਵਾਈਟ ਪੀਸ, ਜਿਨ੍ਹਾਂ ਦੀ ਕਾਫੀ ਡਿਮਾਂਡ ਰਹੀ ਹੈ। ਹਾਂਜੀ, ਆਫ ਵਾਈਟ ਪੀਸ ਲੈ ਸਕਦੇ ਹੋ, ਸਾਡੇ ਕੋਲੇ ਕਾਫੀ ਪੀਸ ਅਵੇਲੇਬਲ ਹੈ ਆਫ ਵਾਈਟ ਦੇ। ਠੀਕ ਹੈ ਜੀ, ਇਹਨਾਂ ਦੀ ਵੀ ਕਾਫੀ ਡਿਮਾਂਡ ਰਹੀ ਹੈ ਆਫ ਵਾਈਟ ਦੀ, ਤੇ ਮੇਰੀਆਂ ਭੈਣਾਂ ਨੇ ਤੁਹਾਨੂੰ ਦੁਬਾਰਾ ਰਿਕੁਐਸਟ ਕੀਤੀ ਸੀ ਕਿ ਸੂਟ ਤੁਹਾਨੂੰ ਫੇਰ ਦਿਖਾਓ ਵੀਡੀਓ ਦੇ ਵਿੱਚ, ਜਿਹੜਾ ਤੁਸੀਂ ਸੂਟ ਰੈਡੀ ਕੀਤਾ ਆਫ ਵਾਈਟ ਦੇ ਵਿੱਚ, ਤੇ ਅਸੀਂ ਤੁਹਾਨੂੰ ਦੁਬਾਰਾ ਦਿਖਾਉਣੇ। ਅਸੀਂ ਦੁਪੱਟਾ ਵੀ ਇਹਦੇ ਨਾਲ ਰੈਡੀ ਕਰ ਲਿਆ ਜੀ, ਦੇਖ ਸਕਦੇ ਹੋ ਤੁਸੀਂ। ਇਹ ਜਿਹੜੇ ਤੁਹਾਨੂੰ ਪੀਸ ਦਿਖਾਇਆ ਉਹਦੇ ਵਿੱਚ ਹੀ ਰੈਡੀ ਹੋਇਆ ਵਾ ਪੀਸ ਸੂਟ ਹੈ ਜੀ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਤੇ ਕਾਫੀ ਮੇਰੀਆਂ ਭੈਣਾਂ ਦੇ ਮੈਸੇਜ ਆਏ ਸੀ ਵੀ ਦੁਬਾਰਾ ਦਿਖਾਓ ਇਹ ਵਾਲਾ ਵੀਡੀਓ ਦੇ ਵਿੱਚ ਸੂਟ। ਦੇਖੋ ਜੀ, ਇਸੇ ਇਹਦੇ ਵਿੱਚ ਹੀ ਰੈਡੀ ਹੋਇਆ। ਇਹ ਟੈਬੀ ਦੇ ਵਿੱਚ ਅਸੀਂ ਦੁਪੱਟਾ ਰੈਡੀ ਕੀਤਾ ਜੀ ਇਹਦੇ ਨਾਲ, ਦੇਖ ਸਕਦੇ ਹੋ ਜੀ। ਡਬਲ ਸ਼ੇਡਰ ਦੇ ਵਿੱਚ ਅਸੀਂ ਟੈਬੀ ਦਾ ਦੁਪੱਟਾ ਇਹਦੇ ਨਾਲ ਰੈਡੀ ਕੀਤਾ, ਇਹ ਸੇਮ ਸੂਟ ਦੇ ਵਿੱਚ। ਠੀਕ ਹੈ ਜੀ, ਇਹ ਵਾਲੇ ਤੁਹਾਨੂੰ ਪੀਸ ਦਿਖਾਇਆ ਜੀ ਆਫ ਵਾਈਟ ਦੇ। ਐਦਾਂ ਦਾ ਸੂਟ ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣੀ ਮਨਪਸੰਦ ਦਾ ਵਰਕ ਕਰਵਾ ਸਕਦੇ ਹੋ ਤੁਸੀਂ। ਇਹ ਵਾਲਾ ਦੁਪੱਟਾ ਰਹਿਣ ਵਾਲਾ ਜੀ ਇਹਦੇ ਨਾਲ। ਠੀਕ ਹੈ ਜੀ, ਐਦਾਂ ਦਾ ਵਰਕ ਵੀ ਤੁਸੀਂ ਇਹ ਵਾਲੇ ਪੀਸ ਤੇ ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਵਰਕ ਵੀ ਬਹੁਤ ਪਿਆਰਾ ਰਹਿਣਾ ਜੇਕਰ ਤੁਸੀਂ ਇਹ ਵਾਲੇ ਆਫ ਵਾਈਟ ਤੇ ਕਰਵਾਓਗੇ, ਪਿੰਕ ਦੇ ਨਾਲ ਜਾਂ ਮਹਿਰੂਨ ਦੇ ਨਾਲ ਕਰਵਾਓਗੇ, ਮਹਿਰੂਨ ਦੁਪੱਟਾ ਕਰ ਲਓ, ਬਹੁਤ ਸੋਹਣੇ ਸੂਟ ਬਣਨੇ ਆ ਜੀ ਆਫ ਵਾਈਟ ਵਾਲੇ। ਠੀਕ ਹੈ ਜੀ, ਇਹ ਇਹ ਵੀ ਪੀਸ ਤੁਹਾਨੂੰ ਆਫਰ ਦੇ ਵਿੱਚ ਹੀ ਰਹਿਣ ਵਾਲੇ ਆ। ਪੰਜ ਸੂਟ ਲਓਗੇ ਤਾਂ ਤੁਹਾਨੂੰ ਸਿਰਫ ਪੰਜ ਸੌ ਦੇ ਪੈਣ ਵਾਲੇ ਆ। ਤੁਹਾਡੇ ਵਾਸਤੇ ਬਹੁਤ ਵੱਡੀ ਆਫਰ ਹੈ। ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।